ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਜਿਸ ਤਰ੍ਹਾਂ ਕਿ ਸਰਦੀਆਂ ਆ ਚੁੱਕੀਆਂ ਵਾ ਤੇ ਤੁਸੀਂ ਵੱਖ-ਵੱਖ ਵੈਰਾਈਟੀ ਜਿਹੜੀ ਲੈ ਕੇ ਆਏ ਜੇ ਹਨਾ, ਤੇ ਇਸ ਬਾਰੇ ਜ਼ਰੂਰ ਦੱਸੋ।
ਹਾਂਜੀ ਸਰ।
ਸਭ ਤੋਂ ਪਹਿਲੇ ਆਪਣੇ ਬਾਰੇ ਜ਼ਰੂਰ ਦੱਸੋ ਜੀ।
ਮੇਰਾ ਨਾਮ ਸ਼ਿਲਪਾ ਹੈ।
ਜੀ।
ਮੈਂ ਪਿੰਡ ਅਜਨਾਲਾ ਸਾਈਡ ਤੋਂ, ਅੱਬੂਸੈਦ ਤੋਂ, ਸੈਲਫ ਹੈਲਪ ਗਰੁੱਪ ਅਨੁਰੀਤ ਗਰੁੱਪ ਤੋਂ ਆਈ ਹਾਂ।
ਜੀ।
ਇਹ ਸਾਰਾ ਗਰੁੱਪ ਦੀਆਂ ਲੇਡੀਜ਼ ਦਾ ਮਾਲ ਆ, ਗਰੁੱਪ ਦੀਆਂ ਔਰਤਾਂ ਦਾ ਸਾਰਾ ਇਹਨਾਂ ਦਾ ਸਮਾਨ ਹੈ। ਉਹਨਾਂ ਨੇ ਖੁਦ ਆਪਣੇ ਹੱਥ ਦੀ ਕਲਾਕਾਰੀ ਦਿਖਾ ਕੇ ਕੋਟੀਆਂ, ਸਵੈਟਰ, ਤੁਸੀਂ ਜਿੱਦਾਂ ਦੇਖ ਸਕਦੇ ਹੋ, ਇਹ ਕੋਟੀਆਂ, ਇਹ ਸਵੈਟਰ, ਇਹ ਸਾਰੀ ਉਹਨਾਂ ਦੇ ਹੱਥ ਦੀ ਕਢਾਈ ਕੀਤੀ ਹੋਈ ਆ। ਇਹ ਕੋਟੀ ਹੈ, ਸਵੈਟਰ ਹੈ, ਇਹ ਕਰੋਸ਼ੀਏ ਦੇ ਬਣੇ ਹੋਏ ਬੱਚਿਆਂ ਦੇ ਛੋਟੇ ਫਰੋਕਸ ਨੇ, ਜਿੱਦਾਂ ਇਹ ਸਾਰੇ ਸਮਾਨ ਜਿਹੜੇ ਉਹਨਾਂ ਨੇ ਆਪਣੇ ਹੱਥਾਂ ਨਾਲ ਬਣਾਏ ਆ।
ਜੀ। ਜੀ।
ਔਰ ਇਹੀ ਉਹਨਾਂ ਦਾ ਇੱਕ ਮਾਤਰ ਸਾਧਨ ਕਹਿ ਲਓ, ਕਿਉਂਕਿ ਜਿਹੜੀਆਂ ਔਰਤਾਂ ਘਰ ਵਿੱਚ ਬੈਠੀਆਂ ਹੋਈਆਂ ਨੇ, ਜਿਨ੍ਹਾਂ ਕੋਲ ਕੋਈ ਇਨਕਮ ਸੋਰਸ ਨਹੀਂ ਹੈਗੇ, ਹਸਬੈਂਡ ਬਹੁਤ ਜ਼ਿਆਦਾ ਦਾਰੂ ਪੀਂਦੇ ਆ, ਕੰਮ ਤੇ ਨਹੀਂ ਜਾਂਦੇ, ਜਾਂ ਫਿਰ ਨਸ਼ੇ ਕਰਦੇ ਆ, ਜਾਂ ਫਿਰ ਜਿਨ੍ਹਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਆ, ਘਰ ਵਿੱਚ ਫੈਮਿਲੀ ਸਪੋਰਟ ਨਹੀਂ ਕਰਦੇ, ਕੋਈ ਵੀ ਨਹੀਂ ਹੈਗਾ, ਉਹ ਲੇਡੀਜ਼ ਦਾ ਇੱਕ ਗਰੁੱਪ ਬਣਦਾ ਆ ਜਿਹੜਾ ਸੈਲਫ ਹੈਲਪ SHG group ਨੇ।
ਯਾਨੀ ਕਿ ਨਸ਼ੇ ਕਰਦੇ ਜਿਨ੍ਹਾਂ ਦੇ ਘਰ ਵਾਲੇ ਹਨਾ। ਜੀ।
ਉਹ ਜਿਹੜੀ ਸਾਰੀਆਂ ਲੇਡੀਜ਼ ਮਿਲ ਕੇ ਆਪਣੇ ਹੱਥ ਦੀਆਂ ਥੋੜ੍ਹੀ ਥੋੜ੍ਹੀ ਕਲਾਕਾਰੀ ਦਿਖਾ ਕੇ ਸਾਰੀਆਂ ਮਿਲ ਕੇ ਇੱਕ ਬਿਜ਼ਨਸ ਨੂੰ ਜਿਹੜਾ ਕਿ ਚਲਾਉਂਦੀਆਂ ਨੇ।
ਜੀ।
ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਂਦੀ, ਉੱਨ ਪ੍ਰੋਵਾਈਡ ਕੀਤੀ ਜਾਂਦੀ ਆ ਤਾਂ ਕਿ ਉਹ ਆਪਣਾ ਇਹ ਸਾਰਾ ਬਣਾ ਸਕਣ।
ਜੀ।
ਔਰ ਇਸ ਤੋਂ ਜੋ ਸੇਵਿੰਗਸ ਹੁੰਦੀ ਉਹਨਾਂ ਦੀ, ਜੋ ਵੀ ਬਚਤ ਹੁੰਦੀ, ਉਹਨੂੰ ਉਹ ਐਕਸਪੈਂਡ ਕਰਦੀਆਂ ਨੇ ਆਪਣਾ ਬਿਜ਼ਨਸ। ਉਹ ਆਪਣਾ ਇੱਕ ਬਿਜ਼ਨਸ ਆਈਡੀਆ ਚਲਾਉਂਦੀਆਂ, ਜਿਹਦੇ ਤੋਂ ਉਹ ਇੱਕ ਗਰਮ ਸੂਟ ਖਰੀਦਦੀਆਂ ਨੇ।
ਜੀ। ਜੀ।
ਇਹ ਗਰਮ ਸੂਟ ਹੋ ਗਿਆ, ਇਹ ਸੂਟ ਹੋ ਗਏ, ਫੁਲਕਾਰੀਆਂ ਹੋ ਗਈਆਂ, ਹੱਥ ਦੀਆਂ ਬਣਾਈਆਂ ਹੋਈਆਂ ਚੀਜ਼ਾਂ, ਪੱਖੀਆਂ ਹੋ ਗਈਆਂ, ਜਿਸ ਤਰ੍ਹਾਂ ਕੁੱਲੂ ਪੱਟੀ ਹੋ ਗਈਆਂ, ਸ਼ਾਲਸ ਹੋ ਗਏ।
ਜੀ।
ਇਹ ਸਾਰੀਆਂ ਚੀਜ਼ਾਂ ਉਹ ਆਪਣੇ ਬਿਜ਼ਨਸ ਆਈਡੀਆ ਤੇ ਆਪਣੇ ਪੈਸੇ ਲਗਾਉਂਦੀਆਂ ਤੇ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਉਹ ਇਸ ਤਰੀਕੇ ਨਾਲ ਕਰਦੀਆਂ। ਸੋ ਅਸੀਂ KVK ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਇਹ ਸਾਰਾ ਕੀਤਾ ਜਾ ਰਿਹਾ ਹੈ ਪ੍ਰੋਗਰਾਮ, ਔਰ ਮੈਡਮ ਕਿਰਨਦੀਪ ਜੀ ਨੇ ਇਹ ਸਾਡਾ ਬਿਲਕੁਲ ਪ੍ਰਬੰਧ ਕਰਵਾਇਆ ਇੱਥੇ। ਬਹੁਤ ਵਧੀਆ ਰਿਹਾ, ਸਾਨੂੰ ਬਹੁਤ ਵਧੀਆ ਐਕਸਪੀਰੀਅੰਸ ਸੀ। ਯੂਨੀਵਰਸਿਟੀ ਦਾ ਸਾਡਾ ਪਹਿਲਾ ਐਕਸਪੀਰੀਅੰਸ ਸੀ, ਜੋ ਕਿ ਅਸੀਂ ਲੋਕਾਂ ਨੂੰ ਜਾ ਕੇ ਹੋਰ ਵੀ ਜਦੋਂ ਅਸੀਂ ਦੱਸਾਂਗੇ ਵੀ ਸਾਡਾ ਜਿਹੜਾ ਇੰਤਜ਼ਾਮ ਇੱਥੇ ਕਰਵਾਇਆ ਗਿਆ ਬਹੁਤ ਵਧੀਆ ਸੀ।
ਜੀ।
ਇਹ ਵੀ ਜਿਹੜਾ ਪ੍ਰੋਗਰਾਮ ਹੋ ਰੱਖਿਆ, ਇਹ ਵੀ ਮੈਮ ਨੇ ਸਾਨੂੰ ਦਿੱਤਾ। ਹੋਰ ਵੀ ਬਹੁਤ ਸਾਰੇ ਪਿੰਡਾਂ 'ਚ, ਵੱਖ-ਵੱਖ ਸ਼ਹਿਰਾਂ ਥਾਵਾਂ 'ਚ ਅਸੀਂ ਜਾਂਦੇ ਹਾਂ, ਆਪਣੇ ਪ੍ਰੋਗਰਾਮਸ ਨੂੰ ਕਰਦੇ ਹਾਂ, ਆਪਣਾ ਸਟਾਲ ਲਗਾਉਂਦੇ ਹਾਂ, ਤਾਂ ਕਿ ਇਹ ਜਿਹੜੀ ਕਲਾਕਾਰੀ ਹੈ, ਜਿਹੜੀ ਇਹ ਹੱਥ ਦੀ ਕਲਾਕਾਰੀ ਹੈ ਉਹਨਾਂ ਦੀ, ਜੋ ਕਿ ਅੱਜ ਕੱਲ੍ਹ ਜ਼ਿਆਦਾਤਰ ਔਰਤਾਂ ਨਹੀਂ ਕਰਦੀਆਂ ਹੈਗੀਆਂ, ਖਤਮ ਹੋ ਰਹੀਆਂ, ਤਾਂ ਕਿ ਜਗ੍ਹਾ ਜਗ੍ਹਾ ਤੱਕ ਇਹ ਪਹੁੰਚਾਈ ਜਾ ਸਕੇ।
ਜੀ। ਜੀ, ਬਿਲਕੁਲ। ਜੀ।
ਇਹਨੂੰ ਜ਼ਿੰਦਾ ਰੱਖਣ ਵਾਸਤੇ, ਇੱਕ ਉਹਨਾਂ ਦੇ ਇਨਕਮ ਸੋਰਸ ਵਾਸਤੇ ਇਹ ਸਾਰਾ ਅਰੇਂਜਮੈਂਟ ਕੀਤਾ ਜਾਂਦਾ ਹੈ। ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਸਾਰੀ ਅਰੇਂਜਮੈਂਟਸ ਦਾ ਜੋ ਤੁਸੀਂ ਸਾਡੇ ਲਈ ਕੀਤਾ।
ਜੀ। ਕਿੱਦਾਂ ਦਾ ਰਿਸਪੌਂਸ ਮਿਲਿਆ ਤੁਹਾਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ?
ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਬਹੁਤ ਵਧੀਆ ਰਿਸਪੌਂਸ ਸੀ। ਸਟੂਡੈਂਟਸ ਔਰ ਟੀਚਰਸ ਜਿੰਨੇ ਆਏ, ਉਹਨਾਂ ਨੇ ਵੱਧ ਕੇ ਅੱਗੇ ਬਹੁਤ ਸਰਾਹਨਾ ਕੀਤੀ ਹੈ ਨਾ ਸਭ ਬਣਾਈਆਂ ਹੋਈਆਂ ਚੀਜ਼ਾਂ ਦੀ।
ਜੀ।
ਕੁਝ ਚੀਜ਼ਾਂ ਉਹ ਖਰੀਦ ਕੇ ਲੈ ਕੇ ਗਏ। ਬਹੁਤ ਸਾਰੀ ਸਮਾਨ ਅਸੀਂ ਲੈ ਕੇ ਆਏ ਸੀ, ਕਾਫੀ ਸਾਰਾ ਸਮਾਨ ਸੇਲ ਹੋ ਚੁੱਕਾ ਆ।
ਜੀ।
ਸੂਟ ਸੀਗੇ ਗਰਮ, ਟੀਚਰਸ ਜਿਹੜੇ ਸੀਗੇ ਜਾਂ ਸਟੂਡੈਂਟ ਸੀ, ਉਹਨਾਂ ਨੂੰ ਆਹ ਹੱਥ ਦੀਆਂ ਬਣੀਆਂ ਹੋਈਆਂ ਚੀਜ਼ਾਂ ਦਾ ਬਹੁਤ ਜ਼ਿਆਦਾ ਵਧੀਆ ਉਹਨਾਂ ਨੂੰ ਲੱਗਿਆ, ਤਾਂ ਕਿ ਉਹ ਖਰੀਦ ਕੇ ਲੈ ਕੇ ਗਏ, ਆਪਣੇ ਬੱਚਿਆਂ ਵਾਸਤੇ ਲੈ ਕੇ ਗਏ, ਕੁਝ ਆਪਣੇ ਛੋਟੇ ਭੈਣ ਭਰਾਵਾਂ ਲਈ ਲੈ ਕੇ ਗਏ ਨੇ।
ਸਭ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਇੱਥੇ।
ਪਰ ਮੈਮ, ਜੇ ਦੇਖਿਆ ਜਾਵੇ ਜ਼ਿਆਦਾਤਰ ਲੋਕ ਜਿਹੜੇ ਕਿ ਆਪਣੇ ਹੱਥ ਦੇ ਨਾਲ ਕਢਾਈਆਂ ਜਾਂ ਹੋਰ ਸਮਾਨ ਬਣਾ ਲੈਂਦੇ ਸੀ, ਉਹਨੂੰ ਭੁੱਲਦੇ ਜਾ ਰਹੇ ਤੇ ਜ਼ਿਆਦਾਤਰ ਬਾਜ਼ਾਰੋਂ ਹੀ ਖਰੀਦਦੇ ਪਏ। ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਬਾਜ਼ਾਰ ਦੀਆਂ ਜਿਹੜੀਆਂ ਚੀਜ਼ਾਂ ਆਪਾਂ ਲੈ ਰਹੇ ਹਾਂ ਅੱਜ ਕੱਲ੍ਹ, ਠੀਕ ਹੈ, ਕਿਸੇ ਹੱਦ ਤੱਕ ਆਪਣੇ ਜਿਹੜੇ ਬੱਚੇ ਆ, ਨਵੀਂ ਜਨਰੇਸ਼ਨ ਆ ਰਹੀ ਆ, ਉਹਨਾਂ ਵਿੱਚ ਇੰਨਾ ਕਰੇਜ਼ ਆ, ਬਾਹਰ ਦੀਆਂ ਚੀਜ਼ਾਂ ਦੇਖਦੇ ਆ ਉਹ, ਬਾਹਰ ਦੀਆਂ ਚੀਜ਼ਾਂ ਹਮੇਸ਼ਾ ਉਹ ਇੰਟਰਨੈਟ 'ਤੇ ਰਹਿੰਦੇ ਆ। ਉਹ ਇੰਟਰਨੈਟ ਦੀਆਂ ਚੀਜ਼ਾਂ ਦੇਖ ਦੇਖ ਕੇ ਨਾ ਆਪਣੇ ਪੰਜਾਬ ਦੀਆਂ, ਆਪਣੇ ਪਿੰਡ ਦੇ ਵਿਰਸੇ ਨੂੰ ਭੁੱਲਦੇ ਜਾ ਰਹੇ ਆ। ਉਹ।
ਜੀ।
ਉਹ ਭੁੱਲ ਗਏ ਆ ਵੀ ਕਿੱਦਾਂ ਸਾਡੀਆਂ ਦਾਦੀਆਂ ਨਾਨੀਆਂ ਬਚਪਨ ਤੋਂ ਸਾਨੂੰ ਬਣਾ ਬਣਾ ਕੇ ਸਵੈਟਰ ਕੋਟੀਆਂ ਪਾਉਂਦੀਆਂ ਰਹੀਆਂ ਨੇ।
ਜੀ।
ਹੁਣ ਉਹਨਾਂ ਚੀਜ਼ਾਂ ਨੂੰ ਭੁੱਲ ਗਏ ਆ। ਤੇ ਮੈਂ ਚਾਹੁੰਦੀ ਵੀ ਅਸੀਂ ਆਪਣੀ ਫੈਮਿਲੀ ਦੇ ਨਾਲ, ਅਸੀਂ ਆਪਣੇ ਪਿੰਡ ਦੇ ਨਾਲ, ਅਸੀਂ ਆਪਣੇ ਪਿਛੋਕੜ ਦੇ ਨਾਲ ਜੁੜੇ ਰਹੀਏ ਇਹਨਾਂ ਸਾਰੀਆਂ ਚੀਜ਼ਾਂ ਦੇ ਥਰੂ, ਤਾਂ ਕਿ ਸਾਨੂੰ ਸਾਰੀ ਜ਼ਿੰਦਗੀ ਪਤਾ ਲੱਗੇ ਵੀ ਅਸੀਂ ਕਿਸ ਜਗ੍ਹਾ ਤੋਂ ਬਿਲੋਂਗ ਕਰਦੇ ਹਾਂ, ਕਿਸ ਜਨਰੇਸ਼ਨ ਤੋਂ ਸੀ, ਕਿਸ ਜਨਰੇਸ਼ਨ ਤੋਂ ਅਸੀਂ ਕਿਸ ਜਨਰੇਸ਼ਨ ਤੱਕ ਆਏ ਹਾਂ। ਮੇਰਾ ਇਹ ਸੁਨੇਹਾ ਵਾ ਵੀ ਅਸੀਂ ਇਹਨਾਂ ਸਭ ਚੀਜ਼ਾਂ ਦੇ ਥਰੂ ਆ, ਕੋਟੀਆਂ, ਸਵੈਟਰ, ਜਰਾਬਾਂ, ਬੂਟ, ਕੋਟੀਆਂ ਦੇ ਥਰੂ ਅਸੀਂ ਆਪਣੀ ਨਾਨੀ ਦਾਦੀ ਦੀਆਂ ਯਾਦਾਂ ਨੂੰ ਸਾਂਭ ਕੇ ਰੱਖੀਏ।
ਜੀ, ਧੰਨਵਾਦ ਜੀ।